ਗੈਸ ਸਿਲੰਡਰ ਹੈ, ਮੇਨ ਮੇਨਲੀ ਗੱਲ ਗੈਸ ਸਿਲੰਡਰ ਦੀ ਹੈ, ਉਹ ਘੱਟ ਕੀਤਾ ਜਾਵੇ। ਕਿੱਥੇ ਉਹ ਚਾਰ ਸੌ, ਛੇ ਸੌ, ਪੰਜ ਸੌ ਤੱਕ ਆ ਜਾਂਦਾ ਸੀ, ਹੁਣ ਸਾਨੂੰ ਕਿੱਥੇ ਗਿਆਰਾਂ ਸੌ ਰੁਪਏ ਦਾ ਲੈਣਾ ਪੈ ਰਿਹਾ। ਕਿੰਨਾ ਔਖਾ ਹੈ। ਸਾਰਿਆਂ ਨਾਲੋਂ ਮੇਨ ਰਸੋਈ ਦਾ ਜੋ ਹੈ ਗੈਸ ਹੀ ਹੈ, ਜੋ ਔਖਾ ਕੰਮ ਹੈ ਨਾ। ਉਸ ਤੋਂ ਬਾਅਦ ਸਬਜ਼ੀਆਂ ਦੇ ਵੀ ਰੇਟ ਇੰਨੇ ਚੱਕੇ ਪਏ ਆ, ਜਿਵੇਂ ਹਰ ਸਬਜ਼ੀ ਲਾ ਲਓ ਤੁਸੀਂ ਸੌ ਰੁਪਈਆ ਹੀ ਹੈ, ਇਸ ਤੋਂ ਘੱਟ ਕੋਈ ਸਬਜ਼ੀ ਹੈ ਨਹੀਂ। ਦੱਸੋ ਬੰਦਾ ਕੀ ਕਮਾ ਖਾਵੇ, ਕੀ ਪਕਾਵੇ, ਕੀ ਕਰੇ, ਹੈ ਨਾ? ਔਰ ਜ ਮਤਲਬ ਕਿ ਜੋ ਆਪਣੀ ਕਮਾਈ ਹੈ ਉਹ ਇੰਨੀ ਹੈ ਨਹੀਂ, ਔਰ ਮਹਿੰਗਾਈ ਜ਼ਿਆਦਾ ਵੱਧ ਰਹੀ ਹੈ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੋ ਬਜਟ ਹੈ ਮਹਿਲਾਵਾਂ ਲਈ ਖਾਸ ਕਰਕੇ ਘਟਣਾ ਚਾਹੀਦਾ।
ਉਮੀਦਾਂ ਤਾਂ ਇਸ ਆਏ ਵਾਰ ਹੁੰਦੀਆਂ ਨੇ ਜੀ, ਵੀ ਜਿੱਦਾਂ ਹੁਣ ਆਪਾਂ ਆਮ ਘਰਾਂ ਦੇ ਵਿੱਚ ਰਹਿੰਦੇ, ਆਪਾਂ ਨੂੰ ਕੀ ਚਾਹੀਦਾ? ਆਪਾਂ ਨੂੰ ਸਿਲੰਡਰ ਚਾਹੀਦਾ ਸਸਤੇ ਰੇਟਾਂ ਤੇ, ਆਪਾਂ ਨੂੰ ਚਾਹ, ਚੀਨੀ, ਪੈਟਰੋਲ ਚਾਹੀਦਾ, ਠੀਕ ਆ ਜੀ। ਤੇ ਮੰਨ ਕੇ ਚੱਲ ਉਹ ਮਹਿੰਗਾਈ ਤੋਂ ਕੋਈ ਸਾਨੂੰ ਰਾਹਤ ਨਹੀਂ ਮਿਲ ਰਹੀ। ਹੋਰ ਬਜਟ ਤੋਂ ਆਪਾਂ ਕੋਈ ਵੱਡੇ ਬਿਜ਼ਨਸਮੈਨ ਤਾਂ ਹੈ ਨਹੀਂ ਵੀ ਆਪਾਂ ਉਹ ਚੀਜ਼ਾਂ ਲਵਾਂਗੇ। ਆਮ ਬੰਦੇ ਨੂੰ ਇੱਕ ਆਮ ਲੋੜਾਂ ਦੀਆਂ ਚੀਜ਼ਾਂ ਚਾਹੀਦੀਆਂ ਨੇ, ਜਿਹੜੀਆਂ ਕਿ ਇਹ ਸਰਕਾਰਾਂ ਅਣਦੇਖਿਆ ਕਰ ਦਿੰਦੀਆਂ ਨੇ। ਜਿੱਦਾਂ ਆਵਾਜ਼ ਤਾਂ ਹਰੇਕ ਪੰਜਾਬ ਦਾ ਕਿਸਾਨ ਚੱਕ ਹੀ ਰਿਹਾ, ਹਰੇਕ ਮਜ਼ਦੂਰ, ਮੁਲਾਜ਼ਮ, ਕੋਈ ਵਪਾਰਕ ਪਰਖ, ਹਰੇਕ ਬੰਦਾ ਦੁਖੀ ਅੱਜ ਦੇ ਸਮੇਂ 'ਚ। ਵੀ ਸਰਕਾਰ ਨੂੰ ਇਹੋ ਜਿਹਾ ਬਜਟ ਸੋਚਣਾ ਚਾਹੀਦਾ ਵੀ ਜਿਹੜਾ ਕਿ ਹਰ ਇੱਕ ਬੰਦੇ ਦੀ ਲੋੜ ਪੂਰੀ ਕਰੇ, ਭਾਵੇਂ ਮੁਲਾਜ਼ਮ ਹੋਵੇ, ਭਾਵੇਂ ਮਜ਼ਦੂਰ ਹੋਵੇ, ਭਾਵੇਂ ਘਰਾਂ 'ਚ ਕੰਮ ਕਰਨ ਵਾਲੀ ਸਾਡੀ ਬੀਬੀ ਹੋਵੇ। ਜਿਹੜੇ ਹੁਣ ਪਰਿਵਾਰਾਂ ਦੇ ਵਿੱਚ ਬੰਦੇ ਵੀ ਕਮਾਉਣ ਵਾਲੇ ਨਹੀਂ ਹੁੰਦੇ, ਉਹਨਾਂ ਨੂੰ ਕੀ ਲੋੜਾਂ ਨੇ? ਉਹਨਾਂ ਨੂੰ ਤਾਂ ਇਹ ਆ ਵੀ ਸਾਡਾ ਸੁਬਾਹ ਸ਼ਾਮ ਦਾ ਰਾਸ਼ਨ ਪੱਕ ਜੇ। ਹੁਣ ਵੀਰੇ ਉਹ ਦੇਖ ਲਓ ਤੁਸੀਂ ਕਿਹੜੇ ਹਿਸਾਬ ਨਾਲ ਪੱਕੂਗਾ, ਹਜ਼ਾਰ ਗਿਆਰਾਂ ਸੌ ਤੇ ਸਿਲੰਡਰ ਜਾ ਰਿਹਾ ਹਨਾ। ਵੀ ਇਹੀ ਆ ਉਮੀਦ ਆਏ ਵਾਰੀ ਆ ਵੀ ਪਲੀਜ਼ ਤੁਸੀਂ ਆਮ ਵਰਗ ਦੇ ਵਿੱਚ ਘਰਾਂ ਦੇ ਬੰਦਿਆਂ ਦੀ ਰਾਏ ਲੈ ਕੇ ਫਿਰ ਬਜਟ ਬਣਾਓ। ਧੰਨਵਾਦ ਜੀ।